ਅਕਸਰ ਧਰਨੇ ਤੇ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਨੂੰ ਪੰਜਾਬ ਦੇ ਵਿੱਚੋਂ ਦੇਖਣ ਨੂੰ ਮਿਲਦੀਆਂ ਨੇ, ਚਾਹੇ ਉਹ ਕਿਸਾਨਾਂ ਦਾ ਧਰਨਾ ਹੋਵੇ, ਚਾਹੇ ਉਹ ਸਰਕਾਰੀ ਟੀਚਰਾਂ ਦਾ ਧਰਨਾ ਹੋਵੇ ਜਾਂ ਫਿਰ ਕਿਸੇ ਸਰਕਾਰੀ ਨੌਕਰੀ ਦੇ ਲਈ ਧਰਨਾ ਹੋਵੇ। ਤੇ ਕਈ ਵਾਰ ਤਾਂ ਇੱਦਾਂ ਵੀ ਹੋ ਚੁੱਕਾ ਹੈ ਕਿ ਪੇਪਰ ਹੋ ਗਿਆ ਤੇ ਜੁਆਇਨਿੰਗ ਲੈਟਰ ਲੈਣ ਦੇ ਲਈ ਵੀ ਧਰਨਾ ਲਾਉਣਾ ਪਿਆ। ਅਸੀਂ ਧਰਨਿਆਂ ਦੇ ਇੰਨੇ ਆਦੀ ਹੋ ਚੁੱਕੇ ਹਾਂ ਜਾਂ ਅਸੀਂ ਸਿਸਟਮ ਤੋਂ ਇੰਨੇ ਤੰਗ ਹੋ ਚੁੱਕੇ ਹਾਂ। ਸਾਨੂੰ ਕੁਝ ਤਸਵੀਰਾਂ ਕੈਨੇਡਾ ਤੋਂ ਦੇਖਣ ਨੂੰ ਮਿਲੀਆਂ ਸੀ ਕਾਫੀ ਸਮਾਂ ਪਹਿਲਾਂ, ਜਿੱਥੇ ਪੰਜਾਬ ਦਾ ਯੂਥ ਹੁਣ ਕੈਨੇਡਾ ਵਿੱਚ ਵੀ ਧਰਨੇ ਲਾਉਣ ਲੱਗ ਪਿਆ। ਸੋ ਇਹ ਤਸਵੀਰਾਂ ਇਹ ਦਿਖਾਉਂਦੀਆਂ ਨੇ ਕਿ ਕਿੱਦਾਂ ਪੰਜਾਬ ਦੇ ਸਟੂਡੈਂਟਸ ਜਿਹੜੇ ਕੈਨੇਡਾ ਗਏ ਸੀਗੇ ਪੜ੍ਹਨ, ਇੱਕ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਗਏ ਸੀਗੇ, ਜਿਨ੍ਹਾਂ ਨੂੰ ਲੱਗਦਾ ਸੀਗਾ ਕਿ ਸ਼ਾਇਦ ਜਿੰਨੀਆਂ ਵੀ ਮੁਸੀਬਤਾਂ ਸਾਡੀਆਂ ਉਹ ਪੰਜਾਬ 'ਚ ਰਹਿ ਜਾਣਗੀਆਂ ਤੇ ਅਸੀਂ ਇੱਕ ਬਹੁਤ ਸੌਖੀ ਜ਼ਿੰਦਗੀ, ਸ਼ਾਇਦ ਬਾਹਲਿਆਂ ਨੂੰ ਤਾਂ ਐਂ ਲੱਗਦਾ ਸੀ ਵੀ ਕੰਮ ਕੀਤੇ ਬਿਨਾਂ ਹੀ ਸਾਨੂੰ ਰੋਟੀ ਮਿਲਣ ਲੱਗ ਪਊਗੀ, ਉੱਥੇ ਜਾ ਕੇ ਵੀ ਧਰਨੇ ਦੇਣ ਲੱਗ ਪਏ, ਜਾਂ ਕਹਿ ਲਓ ਉੱਥੇ ਜਾ ਕੇ ਵੀ ਧਰਨੇ ਦੇਣੇ ਪੈ ਗਏ। ਹੁਣ ਇਹ ਮਸਲਾ ਕੀ ਹੈ ਤੇ ਕੀ ਜਿਹੜੀਆਂ ਅਸੀਂ ਗੱਲਾਂ ਸੁਣਦੇ ਹਾਂ ਕਿ ਕੈਨੇਡਾ ਅਮਰੀਕਾ ਦੇ ਹਾਲਾਤ ਬਹੁਤ ਖਰਾਬ ਹੋ ਗਏ ਨੇ, ਲੋਕੀ ਵਾਪਸ ਆ ਰਹੇ ਨੇ, ਕੀ ਇਹ ਗੱਲ ਸੱਚੀ ਆ? ਕੀ ਸੱਚੀ ਵਾਪਸ ਆ ਰਹੇ ਆ ਜਾਂ ਫਿਰ ਕਿੰਨੇ ਕੁ ਲੋਕੀ ਹੁਣ ਜਾ ਰਹੇ ਆ? ਜੇ ਵਾਪਸ ਆ ਰਹੇ ਆ, ਜੇ ਉੱਥੇ ਲੋਕਾਂ ਨੂੰ ਧਰਨਾ ਦੇਣਾ ਪੈ ਰਿਹਾ, ਉੱਥੋਂ ਦੇ ਹਾਲਾਤ ਕਿੱਦਾਂ ਦੇ ਨੇ? ਕੀ ਕਾਰਨ ਹੈ ਕਿ ਉੱਥੋਂ ਦੇ ਹਾਲਾਤ ਇੱਦਾਂ ਦੇ ਹੋ ਚੁੱਕੇ ਆ? ਜਿਹੜੇ ਅੱਜ ਤੋਂ 10-15 ਸਾਲ ਪਹਿਲਾਂ ਜਾਂਦੇ ਸੀਗੇ, ਉਹ ਕਹਿੰਦੇ ਸੀਗੇ ਕੈਨੇਡਾ ਵਰਗਾ ਤਾਂ ਕੋਈ ਮੁਲਕ ਹੀ ਨਹੀਂ ਹੈਗਾ, ਤੇ ਅੱਜ ਕੱਲ੍ਹ ਸਾਨੂੰ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਉੱਥੇ ਤਾਂ ਜਿਹੜਾ ਹੈਗਾ ਉਹ ਮਾਹੌਲ ਬਹੁਤ ਖਰਾਬ ਆ ਜਾਂ ਬਹੁਤ ਸਾਰੀਆਂ ਗੱਲਾਂ ਨੇ। ਉਹ ਸਾਰਾ ਹੀ ਇਨਫੋਰਮੇਸ਼ਨ, ਸਾਰਾ ਮਸਲਾ ਕੀ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜ਼ਰੂਰ ਸਮਝਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda247 ਦੇ YouTube channel ਦੇ ਉੱਤੇ। ਸੋ ਵੀਡੀਓ ਨੂੰ ਬੜੇ ਹੀ ਧਿਆਨ ਦੇ ਨਾਲ ਤੇ ਸਾਰੀ ਜ਼ਰੂਰ ਦੇਖਿਓ। ਜੋ ਵੀ ਮੈਂ ਗੱਲ ਕਹੂੰਗਾ ਤੱਥਾਂ ਦੇ ਨਾਲ ਕਹੂੰਗਾ, ਤੁਹਾਨੂੰ ਡੇਟਾ ਜ਼ਰੂਰ ਸ਼ੋਅ ਕਰੂੰਗਾ, ਦਿਖਾਊਂਗਾ ਵੀ ਦੇਖੋ ਆਹ ਨੰਬਰ ਨੇ ਜਿਹਦੇ ਕਰਕੇ ਮੈਂ ਗੱਲਾਂ ਬੋਲ ਰਿਹਾ ਜੀ। ਸੋ ਪਿਛਲੇ ਕੁਝ ਦਿਨਾਂ ਤੋਂ ਸਾਨੂੰ ਕੁਝ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ, ਜਿਹਦੇ ਵਿੱਚ ਕੁਝ ਇਸ ਤਰੀਕੇ ਦੇ ਸਾਡੇ ਕੋਲੇ ਲੋਕ ਜਿਹੜੇ ਪੰਜਾਬ ਦੇ ਸੀਗੇ ਜਾਂ ਜਿਹਨਾਂ ਦਾ ਮੂਲ ਪੰਜਾਬ ਤੋਂ ਸੀਗਾ, ਉਹ ਬਾਹਰਲੇ ਮੁਲਕਾਂ ਵਿੱਚੋਂ ਵਾਪਸ ਆਏ ਨੇ। ਜਿਨ੍ਹਾਂ ਵਿੱਚੋਂ ਇੱਕ ਆਪਾਂ ਲੜਕੀ ਕਾਫੀ ਅਵੰਤਿਕਾ ਇਹਨਾਂ ਦਾ ਨਾਮ ਹੈ, ਕਾਫੀ ਇਸ ਸਮੇਂ ਖਿੱਚ ਦਾ ਕੇਂਦਰ ਬਣੇ ਹੋਏ ਨੇ ਆਮ ਯੂਥ ਦੇ ਲਈ, ਕਿਉਂਕਿ ਇਹਨਾਂ ਨੇ ਨਿਊਜ਼ੀਲੈਂਡ ਤੋਂ ਵਾਪਸ ਆ ਕੇ ਇੱਥੋਂ ਦੇ ਲੋਕਾਂ ਨੂੰ ਕੰਮ ਕਰਨਾ ਸਿਖਾਇਆ ਤੇ ਬਿਜ਼ਨਸ ਸੈੱਟ ਕੀਤਾ ਪੰਜਾਬ ਦੇ ਵਿੱਚ ਆ ਕੇ। ਆਪਾਂ ਕਹਿੰਦੇ ਹਾਂ ਨਾ ਕਿ ਸਾਡੇ ਵਾਲੇ ਬਾਹਰ ਜਾ ਕੇ ਬਿਜ਼ਨਸ ਸੈੱਟ ਕਰਦੇ ਨੇ, ਇਹਨਾਂ ਦਾ ਜਨਮ ਵੀ ਉੱਧਰਲਾ ਸੀਗਾ, ਇਹ ਉੱਥੇ ਹੀ ਵੱਡੇ ਹੋਏ ਨੇ, ਉੱਥੇ ਪੜ੍ਹੇ ਨੇ, ਕੰਮ ਕਰਨ ਦੇ ਲਈ ਆਪਣੇ ਦਾਦਿਆਂ ਪੜਦਾਦਿਆਂ ਦੀ ਧਰਤੀ ਪੰਜਾਬ ਨੂੰ ਚੁਣਿਆ। ਮੋਗੇ ਜ਼ਿਲ੍ਹੇ ਦੇ ਵਿੱਚ ਵਾਪਸ ਆਉਂਦੇ ਨੇ ਤੇ ਉੱਥੋਂ ਦੀਆਂ ਲੜਕੀਆਂ ਨੂੰ ਐਮਪਾਵਰ ਕਰਦੇ ਨੇ, ਆਪ ਵੀ ਬਿਜ਼ਨਸ ਕਰਦੇ ਨੇ ਤੇ ਉਹਨਾਂ ਨੂੰ ਵੀ ਕੰਮ ਕਰਨਾ ਸਿਖਾਉਂਦੇ ਨੇ। ਉਹ ਕਹਿੰਦੇ ਸਨ ਵੀ ਜਿਹਨੇ ਕਰਨਾ, ਜਿਹਨੂੰ ਕੰਮ ਕਰਨ ਦਾ ਤਰੀਕਾ, ਉਹਦੀ ਇੱਥੇ ਅਮਰੀਕਾ। ਸੋ ਮੈਨੂੰ ਲੱਗਦਾ ਇਹਨਾਂ ਨੂੰ ਨਿਊਜ਼ੀਲੈਂਡ ਨਾਲੋਂ ਜ਼ਿਆਦਾ ਵਿਸ਼ਵਾਸ ਪੰਜਾਬ 'ਤੇ ਸੀਗਾ, ਤਾਂ ਕਰਕੇ ਪੰਜਾਬ ਆ ਗਏ। ਇਹਦੇ ਨਾਲ ਨਾਲ ਇੱਕ ਹੋਰ ਆਪਾਂ ਜੇ ਖਬਰ ਦੇਖੀਏ ਤੇ ਹਾਲਾਂਕਿ ਇੱਦਾਂ ਦੀਆਂ ਬਹੁਤ ਸਾਡੇ ਕੋਲੇ ਖਬਰਾਂ ਨੇ, ਲੇਕਿਨ ਹਾਂ ਮੈਂ ਦੋ ਚਾਰ ਹੀ ਲੈ ਕੇ ਆਇਆ। ਇੱਕ ਸਾਡੇ ਕੋਲੇ ਫਾਰਮਰ ਫੈਮਿਲੀ ਬਾਹਰ ਸੀਗੇ, ਉਹ ਵੀ ਵਾਪਸ ਆ ਗਏ ਨੇ। ਉਹਨਾਂ ਨੂੰ ਲੱਗਿਆ ਕਿ ਸਾਨੂੰ ਹੁਣ ਪੰਜਾਬ 'ਚ ਜਾ ਕੇ ਕੰਮ ਕਰਨਾ ਚਾਹੀਦਾ ਤੇ ਉਹਨਾਂ ਨੇ ਵੀ ਵਾਪਸ ਆਉਣ ਦਾ ਜਿਹੜਾ ਸੀਗਾ ਡਿਸੀਜਨ ਉਹ ਲੈ ਲਿਆ। ਤੇ ਜੇ ਅਸੀਂ ਸਰਕਾਰ ਦੇ ਅੰਕੜਿਆਂ ਉੱਤੇ ਜਾਈਏ, ਸਰਕਾਰ ਕਹਿੰਦੀ ਸਾਡੇ ਕੋਲ ਕੋਈ ਫਿਕਸ ਹਜੇ ਨੰਬਰ ਨਹੀਂ ਹੈਗਾ ਜਿੱਥੋਂ ਪਤਾ ਲੱਗ ਸਕੇ ਵੀ ਕਿੰਨੇ ਲੋਕੀ ਆਪਣੀ ਮਰਜ਼ੀ ਨਾਲ ਪੰਜਾਬ ਵਾਪਸ ਆਏ ਆ। ਲੇਕਿਨ ਹਾਂ, ਇੱਕ ਛੋਟਾ ਜਿਹਾ ਡੇਟਾ ਸਾਡੇ ਕੋਲ ਆ ਕਿ ਪਿਛਲੇ ਸਾਲ 700 ਬੰਦਾ ਕੱਢਿਆ ਜ਼ਰੂਰ ਆ ਕੈਨੇਡਾ ਨੇ ਜੀ।
ਹੁਣ ਦੋ ਚੀਜ਼ਾਂ, ਇੱਕ ਤਾਂ ਆਪਣੀ ਮਰਜ਼ੀ ਨਾਲ ਆਉਣਾ, ਦੂਜਾ ਉਹਨਾਂ ਨੂੰ ਕੱਢ ਦੇਣਾ। ਸੋ 700 ਬੰਦੇ ਦਾ ਡੇਟਾ ਕਹਿੰਦੇ ਸਾਡੇ ਕੋਲ ਹੈਗਾ ਜਿਹਨੂੰ ਕਿ ਵਾਪਸ ਭੇਜਿਆ ਗਿਆ। ਸਟੂਡੈਂਟ ਸੀਗੇ ਜਿਹੜੇ ਗਲਤ ਤਰੀਕੇ ਨਾਲ ਗਏ ਜਾਂ ਜਿਨ੍ਹਾਂ ਨੇ ਗਲਤ ਡਾਕੂਮੈਂਟ ਲਾਤੇ ਜਾਂ ਜਿਨ੍ਹਾਂ ਨੇ ਗਲਤ ਕਾਲਜ ਚੂਜ਼ ਕਰ ਲਿਆ, ਉਹਨਾਂ ਨੂੰ ਭੇਜ ਦਿੱਤਾ। ਲੇਕਿਨ ਐਗਜ਼ੈਕਟ ਨੰਬਰ ਕੀ ਆ ਤੇ ਕਿੰਨੇ ਲੋਕੀ ਆਪ ਆਏ ਨੇ, ਸਾਡੇ ਕੋਲ ਹਜੇ ਕੋਈ ਡੇਟਾ ਨਹੀਂ ਹੈਗਾ, ਇਹ ਸਾਡੇ ਮਿਨਿਸਟਰਾਂ ਨੇ ਕਿਹਾ ਹੈ ਜੀ। ਸੋ ਐਸਟੀਮੇਟ ਹੈ ਕਿ ਹੁਣ ਕੁਝ ਨੰਬਰ ਆਫ ਸਟੂਡੈਂਟ ਜਿਹੜੇ ਉਹ ਵਾਪਸ ਆਉਣ ਲੱਗ ਪਏ ਨੇ, ਜਾਂ ਜੇ ਉੱਥੋਂ ਦਾ ਮਾਹੌਲ ਵਧੀਆ ਨਹੀਂ ਹੈਗਾ, ਜਿਹੜੀਆਂ ਅਸੀਂ ਗੱਲਾਂ ਸੁਣਦੇ, ਤੇ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਜ਼ਿਆਦਾ ਸਟੂਡੈਂਟ ਵਾਪਸ ਆਉਂਦੇ ਦਿਖਣਗੇ ਪੰਜਾਬ ਦੇ ਵਿੱਚ। ਜਿਵੇਂ ਆਪਾਂ ਦੋ ਐਗਜ਼ਾਮਪਲਸ ਲਈਆਂ ਨੇ ਸਟਾਰਟਿੰਗ ਦੇ ਵਿੱਚ, ਜੇ ਉਹਨਾਂ ਨੂੰ ਲੱਗਿਆ ਵੀ ਪੰਜਾਬ ਦੇ ਵਿੱਚ ਕੁਝ ਹੈਗਾ ਆ, ਤਾਂ ਫਿਰ ਸੱਚਮੁੱਚ ਹੋ ਸਕਦਾ ਪੰਜਾਬ ਦੇ ਵਿੱਚ ਕੁਝ ਹੋਵੇ। ਸਾਡੇ ਦਾਦੇ ਪੜਦਾਦਿਆਂ ਨੇ ਇੱਥੇ ਰਹਿ ਕੇ ਸਾਡੇ ਢਿੱਡ ਭਰੇ ਨੇ, ਸਾਨੂੰ ਪੜ੍ਹਾਇਆ ਲਿਖਾਇਆ, ਇੰਨਾ ਪੈਸਾ ਕੈਨੇਡਾ ਨੂੰ ਦੇ ਦਿੱਤਾ ਆ। ਸੋ ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਵੱਡੀ ਅਮਾਊਂਟ ਪੰਜਾਬ ਦੀ ਜਿਹੜੀ ਉਹ ਅਸੀਂ ਕੈਨੇਡਾ ਨੂੰ ਦੇ ਚੁੱਕੇ ਹਾਂ ਜੀ। ਇੱਕ ਸਮਾਂ ਸੀਗਾ ਸਾਡੇ ਦੇਸ਼ ਦੇ ਵਿੱਚ ਅੰਗਰੇਜ਼ ਆਏ ਤੇ ਸਾਡੇ ਦੇਸ਼ ਨੂੰ ਲੁੱਟ ਰਹੇ ਸੀਗੇ। ਸਾਡੇ ਦੇਸ਼ ਦੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ, ਆਜ਼ਾਦੀ ਦੇ ਲਈ ਬਹੁਤ ਰੌਲਾ ਪਾਇਆ ਕਿ ਦੇਖੋ ਸਾਡਾ ਪੰਜਾਬ, ਸਾਡਾ ਦੇਸ਼ ਸੋਨੇ ਦੀ ਚਿੜੀ ਹੈ ਤੇ ਇਹਨੂੰ ਲੁੱਟਿਆ ਜਾ ਰਿਹਾ ਜੀ। ਅੰਗਰੇਜ਼ ਵਾਪਸ ਚਲੇ ਗਏ ਤੰਗ ਹੋ ਕੇ ਵੀ ਯਾਰ ਇਹ ਤਾਂ ਲੋਕ ਤੰਗ ਹੀ ਬਹੁਤ ਕਰਦੇ ਆ, ਇਹ ਤਾਂ ਸਾਨੂੰ ਇੱਥੋਂ ਲੁੱਟਣ ਨਹੀਂ ਦਿੰਦੇ। ਪਰ ਅੰਗਰੇਜ਼ਾਂ ਨੂੰ ਨਹੀਂ ਸੀ ਪਤਾ ਇਹ ਤੁਹਾਨੂੰ ਤਾਂ ਵਾਪਸ ਭੇਜ ਰਿਹਾ ਕਿਉਂਕਿ ਇਹ ਕਹਿੰਦੇ ਆ ਵੀ ਤੁਸੀਂ ਇੱਥੇ ਕਿਉਂ ਲੁੱਟਣ ਆਏ ਹੋ, ਅਸੀਂ ਆਪ ਬਾਈ ਤੁਹਾਨੂੰ ਲੁਟਾਵਾਂਗੇ ਆਪਣਾ ਸਾਰਾ ਕੁਝ। ਸੋ ਇਹ ਡੇਟਾ ਸਾਨੂੰ ਕੀ ਕਹਿੰਦਾ ਆ? ਸੋ ਰਿਪੋਰਟ ਆਈ ਹੈ ਜੀ, ਇਹ ਸਾਡੇ ਕੋਲੇ 2025 ਦੀ ਹੀ ਖਬਰ ਹੈ, ਜਿਹਦੇ ਵਿੱਚ ਲਿਖਿਆ ਗਿਆ ਹੈ ਕਿ 3.7 ਬਿਲੀਅਨ US dollar ਇੱਕ ਸਾਲ ਦੇ ਵਿੱਚ ਪੰਜਾਬ ਦਾ ਸਟੂਡੈਂਟ ਜਿਹੜਾ ਹੈਗਾ ਉਹ ਆਪਣੀ ਪੜ੍ਹਾਈ ਨੂੰ ਕੰਟੀਨਿਊ ਰੱਖਣ ਲਈ ਪੇ ਕਰ ਰਿਹਾ। ਦੇਖੋ ਹੁਣ ਤੇ ਸਟੂਡੈਂਟ ਗਏ ਹੋਏ ਆ, ਉਹ ਫੀਸ ਭਰਦੇ ਨੇ। ਮੰਨ ਲਓ ਕੋਈ ਬੱਚਾ ਪਹਿਲੇ ਸਾਲ 'ਚ ਸੀਗਾ, ਉਹ ਦੂਜੇ ਸਾਲ 'ਚ ਹੋਇਆ। ਇੱਕ ਤਾਂ ਹੁੰਦਾ ਨਵੇਂ ਬੱਚੇ ਨੇ ਜਾਣਾ, ਇੱਕ ਹੁੰਦਾ ਪੁਰਾਣਾ ਬੱਚਾ ਫੀਸ ਪੇ ਕਰ ਰਿਹਾ। ਜਿਹੜਾ ਪੁਰਾਣਾ ਬੱਚਾ ਆ ਉਹੀ 3.7 ਬਿਲੀਅਨ US dollar ਪੇ ਕਰਦਾ ਇੱਕ ਸਾਲ ਦਾ ਪੰਜਾਬ ਦਾ ਬੱਚਾ। ਓਕੇ ਸਰ, ਇੱਦੋਂ ਕੋਈ ਵੱਡਾ ਡੇਟਾ ਹੈਗਾ ਜੀ? ਹਾਂਜੀ ਹੈਗਾ। ਜਦੋਂ ਮੈਂ ਇਸ ਚੀਜ਼ ਨੂੰ ਰਿਸਰਚ ਕਰ ਰਿਹਾ ਸੀਗਾ, ਮੈਨੂੰ ਪਤਾ ਲੱਗਾ ਸਾਡੇ ਕੋਲੇ, ਇਹਨੂੰ ਰੁਪਈਆਂ 'ਚ ਹਿਸਾਬ ਲਾ ਲਿਓ ਵੀ ਗੱਲ ਕਿੱਥੇ ਜਾਣੀ ਆ। ਬਿਲੀਅਨ US dollar, million ਤੋਂ ਵੱਡਾ ਬਿਲੀਅਨ ਹੁੰਦਾ ਸਾਡੇ ਕੋਲ, 10 ਲੱਖ ਦਾ 1 ਮਿਲੀਅਨ ਸਾਡੇ ਕੋਲ, ਉਹ ਤੋਂ ਬਾਅਦ ਬਿਲੀਅਨ ਆਉਂਦਾ ਜੀ, ਠੀਕ ਹੈ, ਸ਼ਾਇਦ 100 ਮਿਲੀਅਨ ਦਾ 1 ਬਿਲੀਅਨ ਹੁੰਦਾ। ਹਾਂ, ਤੇ ਉਹਨੂੰ ਤੁਸੀਂ ਡਾਲਰ ਨਾਲ ਗੁਣਾ ਕਰ ਲਓ, ਮੈਨੂੰ ਲੱਗਦਾ ਪੰਜਾਬ ਦਾ ਸਾਰਾ ਪੈਸਾ ਜਿਹੜਾ ਹੈਗਾ ਉਹ ਕੈਨੇਡਾ ਨੂੰ ਅਸੀਂ ਦੇਈ ਜਾ ਰਹੇ ਹਾਂ ਜੀ। ਉਸ ਤੋਂ ਬਾਅਦ ਅਸੀਂ ਜੇ ਆ ਜਾਈਏ, ਇੱਕ ਰਿਪੋਰਟ ਆਈ ਸਾਡੇ ਕੋਲੇ ਜੋ ਕਿ ਯੂਨੀਵਰਸਿਟੀ ਹੈ ਸਾਡੇ ਕੋਲੇ, ਯੂਨੀਵਰਸਿਟੀ ਲਿਵਿੰਗ, ਉਹਨਾਂ ਨੇ ਰਿਪੋਰਟ ਦਿੱਤੀ, ਉਹਨਾਂ ਦੇ CEO ਨੇ। ਕਹਿੰਦੇ 2023-24 ਦੇ ਵਿੱਚ ਭਾਰਤੀ ਸਟੂਡੈਂਟ ਜਿਹੜੇ ਟੋਟਲ ਨੇ, ਸੋ ਭਾਰਤੀ ਸਟੂਡੈਂਟ ਨੇ ਸਾਨੂੰ ਜਿਹੜੀ ਟੋਟਲ ਪੈਸੇ ਦਿੱਤੇ ਆ ਉਹ 11.7 ਬਿਲੀਅਨ US dollar ਦੇ ਚੁੱਕੇ ਨੇ, ਜਿਨ੍ਹਾਂ ਵਿੱਚੋਂ ਕੁਝ ਬੱਚੇ ਜਿਨ੍ਹਾਂ ਨੇ ਪੁਰਾਣੀਆਂ ਫੀਸਾਂ ਪੇ ਕੀਤੀਆਂ, ਕੁਝ ਜਿਹੜੇ ਨਵੇਂ ਬੱਚੇ ਗਏ ਨੇ। ਤੇ ਇਹਨਾਂ ਵਿੱਚ ਮੋਹਰੀ ਕੌਣ, ਕਿਹੜਾ ਸੂਬਾ ਸਰ? ਪੰਜਾਬ ਆ ਜੀ, ਮੋਹਰੀ ਸੂਬਾ ਪੰਜਾਬ। ਕਹਿੰਦਾ ਸਾਡੇ ਕੋਲੇ ਬਹੁਤ ਪੈਸਾ, ਅਸੀਂ ਦੇਣਾ ਤੁਹਾਨੂੰ, ਲੈ ਜਾਓ। ਹੁਣ ਫਰਕ ਪਤਾ ਕੀ ਆ ਗਿਆ? ਦੂਜੇ ਮੁਲਕਾਂ 'ਚ ਜਾ ਕੇ ਕੰਮ ਕਰਨਾ ਬੁਰਾ ਨਹੀਂ ਹੈਗਾ। ਬਦਲਾਵ ਇੱਥੋਂ ਇਹ ਆ ਗਿਆ ਵੀ ਅਸੀਂ ਪਹਿਲਾਂ ਕੀ ਹੁੰਦਾ ਸੀਗਾ, ਅੱਜ ਤੋਂ 10 ਸਾਲ ਪਹਿਲਾਂ ਸਾਡੇ ਲੋਕ ਜਾਂਦੇ ਸੀਗੇ ਬਾਹਰ, ਉੱਧਰਲੇ ਮੁਲਕਾਂ ਦਾ ਪੈਸਾ ਕਮਾ ਕੇ ਇੱਧਰ ਭੇਜਦੇ ਸੀਗੇ।
ਇੱਧਰ ਮਗਰ ਲੋਕੀ ਜ਼ਮੀਨਾਂ ਬਣਾਉਂਦੇ ਸੀਗੇ, ਵੱਡੀਆਂ ਵੱਡੀਆਂ ਕੋਠੀਆਂ ਛੱਤਦੇ ਸੀਗੇ, ਬਹੁਤ ਸਾਰੇ ਹੋਰ ਕਾਰੋਬਾਰ ਚਲਾਉਂਦੇ ਸੀਗੇ, ਪਰ ਹੁਣ ਮੌਸਮ ਕਿੱਦਾਂ ਬਦਲ ਗਿਆ, ਸਮਾਂ ਕਿੱਦਾਂ ਬਦਲ ਗਿਆ। ਸਾਡਾ ਇੱਕ ਬੰਦਾ ਜਾਂਦਾ ਆ, ਉਦੋਂ ਬਾਅਦ ਉਹ ਪਰਿਵਾਰ ਨੂੰ ਸੱਦਦਾ ਅਤੇ ਫਿਰ ਉੱਥੇ ਜਾ ਕੇ ਲੋਨ 'ਤੇ ਘਰ ਲੈ ਕੇ ਆਪਦੀ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ ਅਸੀਂ ਖਰੀਦਣ ਦੀ ਬਜਾਏ। ਹੁਣ ਦੁੱਖ ਦੀ ਇਹ ਚੀਜ਼ ਆ ਪੰਜਾਬੀਆਂ ਨੂੰ ਵੀ ਜਿੱਥੇ ਅਸੀਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਪੈਸਾ ਆਉਂਦਾ ਸੀਗਾ, ਪੰਜਾਬ ਅਮੀਰ ਹੁੰਦਾ ਸੀਗਾ, ਹੁਣ ਪੰਜਾਬ ਗਰੀਬ ਹੋਣਾ ਸ਼ੁਰੂ ਹੋ ਗਿਆ ਕਿਉਂਕਿ ਪੰਜਾਬ ਦਾ ਪੈਸਾ ਬਾਹਰ ਜਾਣ ਲੱਗ ਪਿਆ। ਤੁਸੀਂ ਵੀ ਦੇਖਿਆ ਹੋਊਗਾ, ਹੁਣ ਲੋਕੀ ਲੋਨ ਚੱਕ ਕੇ ਬਾਹਰ ਭੇਜਦੇ ਆ। ਅਤੇ ਕਿੰਨੇ ਕੁ ਇੱਦਾਂ ਦੇ ਤੁਹਾਡੇ ਆਂਢ ਗੁਆਂਢ ਦੇ ਵਿੱਚ ਬੱਚੇ ਹੋਣਗੇ ਜਿਹੜੇ ਕੈਨੇਡਾ ਪੜ੍ਹਨ ਗਏ ਪਿਛਲੇ 2-4 ਸਾਲਾਂ ਵਿੱਚ ਅਤੇ ਉਹਨਾਂ ਨੇ ਇੱਥੇ ਜ਼ਮੀਨਾਂ ਖਰੀਦ ਲਈਆਂ, ਹਾਂ ਵੇਚੀਆਂ ਜ਼ਰੂਰ ਹੋਣਗੀਆਂ ਜੀ। ਸੋ ਇਹ ਚੀਜ਼ ਕਿਤੇ ਨਾ ਕਿਤੇ ਪੰਜਾਬ ਦੇ ਲਈ ਖਤਰੇ ਵਾਲੀ ਹੈ ਕਿਉਂਕਿ ਅਸੀਂ ਇੰਨਾ ਪੈਸਾ ਆਲਰੇਡੀ ਬਾਹਰ ਨੂੰ ਦੇਈ ਜਾ ਰਹੇ ਹਾਂ ਜੀ। ਓਕੇ, ਉਸ ਤੋਂ ਬਾਅਦ ਬਾਕੀ ਵੀ ਸਟੇਟਾਂ ਹੈਗੀਆਂ ਨੇ, ਚਲੋ ਕੋਈ ਚੱਕਰ ਨਹੀਂ ਹੈਗਾ, ਇਕੱਲਾ ਪੰਜਾਬ ਨਹੀਂ ਹੈਗਾ। ਸੋ ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਤੇਲੰਗਾਨਾ। ਲੇਕਿਨ ਫਰਕ ਇੱਥੇ ਇਹ ਆ ਵੀ ਇਹ ਸੂਬੇ ਪੈਸਾ ਵਾਪਸ ਭੇਜ ਰਹੇ ਆ ਆਪਣੀਆਂ ਸਟੇਟਾਂ ਨੂੰ ਕਿਉਂਕਿ ਇਹ ਪਰਿਵਾਰ ਸਾਰਾ ਲੈ ਕੇ ਨਹੀਂ ਜਾਂਦੇ। ਸੋ ਸਾਡੇ ਵਾਲੇ ਫਿਰ ਚਾਅ ਬਹੁਤ ਹੁੰਦਾ ਆ, ਜਾਂਦੇ ਨੇ ਉੱਥੇ, ਸਾਨੂੰ ਪਤਾ ਵਾਪਸ ਪੈਸਾ ਬਹੁਤ ਘੱਟ ਆਉਂਦਾ। ਅਸਲੀਅਤ ਆ, ਪੰਜਾਬ ਦੇ ਵਿੱਚ ਘਰ ਘਰ ਦੀ ਕਹਾਣੀ ਹੈ, ਕੋਈ ਨਵੀਂ ਕਹਾਣੀ ਨਹੀਂ ਹੈਗੀ। ਓਕੇ, ਹੁਣ ਇਹ ਜਦੋਂ ਇੱਦਾਂ ਦੀ ਕੰਡੀਸ਼ਨ ਬਣ ਗਈ ਹੈ ਤਾਂ ਕਿਤੇ ਨਾ ਕਿਤੇ ਜਿਹੜੇ ਜਹਾਜ਼ ਪਹਿਲਾਂ ਇੰਡੀਆ ਤੋਂ ਕੈਨੇਡਾ ਨੂੰ ਜਾਂਦੇ ਸੀਗੇ, ਹੁਣ ਕਹਿੰਦੇ ਉਹ ਵਾਪਸ ਆਉਣੇ ਸ਼ੁਰੂ ਹੋ ਗਏ ਆ। ਜ਼ਿਆਦਾ ਨਹੀਂ, ਚਾਹੇ ਉਹ ਅਮਰੀਕਾ ਨੇ ਧੱਕੇ ਨਾਲ ਭੇਜ ਦਿੱਤਾ ਜਹਾਜ਼ ਤੇ ਚਾਹੇ ਲੋਕੀ ਆਪ ਚੜ੍ਹ ਕੇ ਆਉਂਦੇ ਨੇ, ਲੇਕਿਨ ਉਹ ਵਾਪਸ ਆਉਣੇ ਸ਼ੁਰੂ ਹੋ ਗਏ ਨੇ। ਕਾਰਨ ਕੀ ਨੇ ਜੀ ਉਹਦੇ? ਜਦੋਂ ਅਸੀਂ ਆਮ ਲੋਕਾਂ ਦੀਆਂ ਗੱਲਾਂ ਸੁਣਦੇ ਹਾਂ, ਚਰਚਾਵਾਂ ਕੀ ਚੱਲਦੀਆਂ ਨੇ ਕਿ ਜਿਹੜਾ ਹੈਗਾ ਆ, ਇੱਕ ਤਾਂ ਬਹੁਤ ਸਟੂਡੈਂਟ ਪਹੁੰਚ ਗਿਆ ਜੀ ਉੱਥੇ, ਤਾਂ ਕੰਮ ਹੀ ਨਹੀਂ ਮਿਲਦਾ। ਹੁਣ ਸਟੂਡੈਂਟ ਕਿੰਨਾ ਕੁ ਪਹੁੰਚ ਗਿਆ? 2016 ਦੇ ਵਿੱਚ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ 36,000 ਬੱਚਾ ਪੰਜਾਬ ਦਾ ਜਿਹੜਾ ਉਹ ਬਾਹਰਲੇ ਮੁਲਕ ਦੇ ਵਿੱਚ ਗਿਆ। ਓਕੇ ਜੀ, ਉਦੋਂ ਬਾਅਦ 2017 ਦੀ ਗੱਲ ਕਰ ਲਈਏ, 52,000 ਸਟੂਡੈਂਟ ਗਿਆ। 2018 ਦੀ ਗੱਲ ਕਰ ਲਈਏ, 60,000। ਉਦੋਂ ਬਾਅਦ 19-20 ਦੇ ਵਿੱਚ ਕਰੋਨਾ ਲੱਗਾ, ਵੀਜ਼ੇ ਬਹੁਤ ਘੱਟ ਲੱਗੇ ਤੇ ਸਿਰਫ 5700 ਬੱਚਾ, 5800 ਬੱਚਾ ਹੀ ਜਾ ਸਕਿਆ। ਲੇਕਿਨ ਉਹ ਜਿਹੜਾ ਭਰਿਆ ਬੈਠਾ ਸੀ ਪਿਛਲੇ 3 ਸਾਲਾਂ ਤੋਂ, ਉਹਨੂੰ 2022 ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ, 1,62,000 ਸਟੂਡੈਂਟ 2022 ਦੇ ਵਿੱਚ ਗਿਆ ਫੋਰਨ ਦੇ ਵਿੱਚ ਪੜ੍ਹਨ ਦੇ ਲਈ। ਤੇ ਸੋਚੋ ਇਹਨਾਂ ਦੀ ਫੀਸ, ਆਪਾਂ ਨਾਰਮਲ ਕਹਿੰਦੇ ਹਾਂ ਕਿ 20-25 ਲੱਖ ਰੁਪਈਆ ਇੱਕ ਸਟੂਡੈਂਟ ਦੀ ਫੀਸ ਇੱਕ ਵਾਰ ਜਾਣ ਦੀ ਲੱਗਦੀ, ਉਹ ਤੋਂ ਬਾਅਦ ਉੱਥੇ ਵੀ ਫੀਸ ਦਿੰਦਾ ਉਹ। ਸੋ ਤੁਸੀਂ ਇਸ ਅਮਾਊਂਟ ਨੂੰ ਇੱਕ ਵਾਰ 25 ਲੱਖ ਨਾਲ ਗੁਣਾ ਕਰਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਪੰਜਾਬ ਦਾ ਕਿੰਨਾ ਪੈਸਾ ਫੋਰਨ 'ਚ ਜਾ ਚੁੱਕਾ। ਉਹ ਪੈਸਾ ਕਿੱਥੋਂ ਆਇਆ? ਜਿਹੜੀਆਂ ਸਾਡਿਆਂ ਦਾਦਿਆਂ ਪੜਦਾਦਿਆਂ ਨੇ ਜ਼ਮੀਨਾਂ ਬਣਾਈਆਂ ਸੀਗੀਆਂ ਮਿਹਨਤ ਕਰਕੇ, ਉਹ ਅਸੀਂ ਜਾਂ ਤਾਂ ਗਹਿਣੇ ਧਰ ਦਿੱਤੀਆਂ ਜਾਂ ਫਿਰ ਉਹਨਾਂ 'ਤੇ ਲਿਮਟਾਂ ਬਣਾ ਲਈਆਂ ਤੇ ਕਰਜ਼ਈ ਹੋ ਕੇ ਬੈਠੇ ਹਾਂ ਤੇ ਬਾਹਰਲੇ ਮੁਲਕਾਂ ਨੂੰ ਪੈਸਾ ਦੇਈ ਜਾ ਰਹੇ ਹਾਂ ਜੀ। ਉਸ ਤੋਂ ਬਾਅਦ ਸਾਡੇ ਕੋਲੇ 2023-24 ਦਾ ਡੇਟਾ ਕੀ ਕਹਿੰਦਾ ਆ, ਜਿਹਦੇ ਵਿੱਚ ਕਿ ਸਾਨੂੰ ਸਾਡੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ ਦੱਸਿਆ ਆ ਕਿ ਇਸ ਵਾਰ ਇਹ ਦੇਸ਼ ਦਾ, ਹੁਣ ਇਹ ਪੰਜਾਬ ਦਾ ਸੀਗਾ, ਪੂਰੇ ਦੇਸ਼ ਦਾ। ਸੋ ਇਸ ਵਾਰ ਕਹਿੰਦੇ ਜੀ 4,27,000 ਬੱਚਾ ਜਿਹੜਾ ਉਹ ਇੰਡੀਅਨ ਸਟੂਡੈਂਟ ਬਾਹਰ ਗਿਆ, ਜਿਨ੍ਹਾਂ ਵਿੱਚੋਂ ਪੰਜਾਬ ਫਿਰ ਮੋਹਰੀ ਆ ਜੀ। ਸੋ ਅੱਧਾ ਤਾਂ ਪੰਜਾਬ ਹੋਊਗਾ, ਯਾਨੀ ਕਿ ਹੁਣ 2-2.5 ਲੱਖ ਹੋ ਚੁੱਕਾ। ਸੋ ਇਸ ਤੋਂ ਬਾਅਦ ਹਜੇ 25 ਦਾ ਡੇਟਾ ਸਾਡੇ ਕੋਲੇ, ਹਾਂ 25 ਦਾ ਡੇਟਾ ਨਹੀਂ ਹੈ, ਲੇਕਿਨ 24 ਤੱਕ ਦਾ ਡੇਟਾ ਆ ਚੁੱਕਾ ਹੈ ਕਿ 27,000 ਬੱਚਾ। ਹੁਣ ਇਹਨੂੰ ਵੀ ਇੱਕ ਵਾਰ 25-30 ਲੱਖ ਤੇ ਗੁਣਾ ਕਰ ਲਓ ਬਈ, ਤੁਹਾਨੂੰ ਆਪ ਪਤਾ ਲੱਗ ਜਾਊਗਾ ਕਿੰਨਾ ਪੈਸਾ। ਮੈਨੂੰ ਕਦੇ ਕਦੇ ਲੱਗਦਾ ਵੀ ਇੰਨਾ ਤਾਂ ਗੋਰਿਆਂ ਨੇ ਨਹੀਂ ਲੁੱਟਿਆ ਹੋਣਾ ਜਿੰਨਾ ਅਸੀਂ ਆਪ ਲੁੱਟ ਹੋ ਰਹੇ ਹਾਂ, ਵੀ ਲੈ ਜਾਓ ਲੈ ਜਾਓ ਲੈ ਜਾਓ। ਹੁਣ ਜਦੋਂ ਇੰਨਾ ਬੱਚਾ ਵੱਧ ਗਿਆ ਉੱਥੇ ਤੇ ਕੰਮ ਦੀ ਤਾਂ ਕਮੀ ਆਉਣੀ ਆ। ਹਾਂਜੀ ਸਰ, ਸਭ ਤੋਂ ਵੱਡਾ ਕਾਰਨ ਕਹਿੰਦੇ ਇਹ ਆ ਵੀ ਕੰਮ ਦੀ ਕਮੀ ਆ ਗਈ ਕਿਉਂਕਿ ਸਟੂਡੈਂਟ ਬਹੁਤ ਆ ਗਿਆ। ਉਸ ਤੋਂ ਬਾਅਦ ਦੂਜੀ ਗੱਲ ਕੀ ਆ, ਕੀ ਕਾਰਨ ਹੈ ਕਿ ਕੈਨੇਡਾ ਤੋਂ ਲੋਕੀ ਵਾਪਸ ਆ ਰਹੇ ਆ ਜਾਂ ਆਉਣ ਦੇ ਬਾਰੇ ਸੋਚ ਰਹੇ ਆ? ਕੋਈ ਕੰਮ ਨਹੀਂ ਹੈਗਾ ਉੱਥੇ। ਅਸੀਂ ਇਹ ਫੋਟੋ ਆਮ ਦੇਖੀਆਂ ਹੋਣਗੀਆਂ ਸੋਸ਼ਲ ਮੀਡੀਆ ਉੱਤੇ, ਇੱਕ ਤਾਂ ਉਹ PR ਦਾ ਰੌਲਾ, ਦੂਜਾ ਉੱਥੇ ਕਹਿੰਦੇ ਕੰਮ ਘੱਟ ਆ। ਸੋ ਇਹ ਨੰਬਰ ਸਾਨੂੰ ਦੱਸਦੇ ਨੇ ਕਿ ਹੁਣ ਜਾਂ ਸਟੂਡੈਂਟ ਦੀਆਂ ਫੋਟੋਆਂ ਦੱਸਦੀਆਂ ਨੇ ਕਿ ਉਹ ਦੌਰ ਨਹੀਂ ਰਿਹਾ 2017-18 ਵਾਲਾ, ਵੀ ਜਿਹੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀਗਾ ਕਿ ਬਾਈ ਬੜਾ ਨਜ਼ਾਰਾ, ਚੱਕ ਲਓ ਧਰ ਲਓ ਹੋਈ ਪਈ ਆ ਬਾਈ, ਪੈਸੇ ਹੀ ਪੈਸੇ ਆ ਬਹੁਤ। ਹੁਣ ਸਟਰਗਲ ਹੈਗੀ ਆ, ਇਹ ਮੰਨਣਾ ਸਾਨੂੰ ਪਊਗਾ ਜੋ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਕੰਮ ਘਟ ਚੁੱਕਾ ਆ, ਘਰ ਘਰ ਦੀ ਕਹਾਣੀ ਹੈ। ਉਦੋਂ ਬਾਅਦ ਕੰਮ ਘਟਣ ਦਾ ਕਾਰਨ ਕੀ ਆ? ਪਹਿਲਾ ਕੀ ਆ, ਕਹਿੰਦੇ ਜੀ ਸਟੂਡੈਂਟ ਬਹੁਤ ਜਾ ਚੁੱਕਾ ਆ। ਦੂਜੇ ਨੰਬਰ ਤੇ ਕੈਨੇਡਾ ਦੀ ਕਿਤੇ ਨਾ ਕਿਤੇ ਇਕਨੋਮਿਕ ਗਰੋਥ ਵੀ ਘਟੀ ਆ ਅੱਗੇ ਨਾਲੋਂ। ਸੋ ਇਹਦੇ ਲਈ ਆਪਾਂ ਨੂੰ ਡੇਟੇ ਤੇ ਦੇਖਣਾ ਪੈਣਾ ਆ। ਸੋ ਜੇ ਅਸੀਂ ਨੰਬਰ ਦੇਖੀਏ ਕੈਨੇਡਾ ਦੇ, ਤਾਂ 2015 ਦੇ ਵਿੱਚ ਕੈਨੇਡਾ 0.65% ਦੀ ਗਰੋਥ ਕਰਦਾ ਸੀਗਾ, ਫਿਰ 1.4 ਤੇ ਆਉਂਦਾ, ਹੌਲੀ ਹੌਲੀ ਆ ਕੇ ਇੱਕ ਵਾਰ ਤਾਂ ਕੈਨੇਡਾ ਦੀ ਗਰੋਥ ਵਧੀ ਸੀਗੀ 2022 ਦੇ ਵਿੱਚ। ਨੋਟ ਕਰੋ ਆਪਾਂ ਕੀ ਦੇਖਿਆ ਸੀਗਾ ਕਿ 2022 ਦੇ ਵਿੱਚ ਕਿੰਨਾ ਬੱਚਾ ਆ ਗਿਆ, ਉਹਨਾਂ ਨੇ ਬਹੁਤ ਪੈਸੇ ਦਿੱਤੇ, ਗਰੋਥ ਵਧੀ, ਲੇਕਿਨ ਉਹ ਤੋਂ ਬਾਅਦ ਫਿਰ ਗਰੋਥ ਘਟਣੀ ਸ਼ੁਰੂ ਹੋ ਗਈ। 23-24 ਚ ਗਰੋਥ ਘਟੂਗੀ ਜੀ, ਸਟੂਡੈਂਟ ਵਧਣ ਨਾਲ ਨਹੀਂ, ਕਿਉਂਕਿ ਉੱਥੇ ਕੰਮ ਘਟ ਗਿਆ ਜੀ। ਸੋ ਇਹ ਡੇਟਾ ਸਾਨੂੰ ਕੀ ਦੱਸਦਾ ਕਿ ਹੌਲੀ ਹੌਲੀ, ਕਿਉਂਕਿ ਕੋਵਿਡ ਆਇਆ ਸੀਗਾ, ਸੋ ਕੋਵਿਡ ਦੇ ਦੌਰਾਨ 21 ਦੇ ਵਿੱਚ ਵੀ ਦੇਖੋ ਕਿੰਨੀ ਗਰੋਥ ਆ, 22 ਦੇ ਵਿੱਚ ਵੀ ਕਿੰਨੀ ਗਰੋਥ ਆ, ਲੇਕਿਨ ਉਸ ਤੋਂ ਬਾਅਦ 0.7 ਕਹਿੰਦੇ ਇਹ ਗਰੋਥ ਸਨ 2016 ਦੇ ਮੁਕਾਬਲੇ ਆ ਚੁੱਕੀ ਆ। ਇੱਥੇ ਅਸੀਂ ਫਿਰਦੇ ਹਾਂ, ਯਾਨੀ ਕਿ ਕੈਨੇਡਾ ਨੇ 10 ਸਾਲ ਵਿੱਚ ਅੱਗੇ ਜਾਣਾ ਸੀਗਾ, ਉਹ 10 ਸਾਲ ਪਿੱਛੇ ਆ ਚੁੱਕਾ ਆ। ਸੋ ਜਦੋਂ ਗਰੋਥ ਘਟਦੀ ਆ, GDP ਘਟਦੀ ਆ, ਤਾਂ ਓਬਵੀਅਸ ਆ ਕਿ ਕੰਮ ਵੀ ਘਟੂਗਾ, ਪ੍ਰੋਡਕਸ਼ਨ ਵੀ ਘਟੂਗੀ ਤੇ ਲੋਕੀ ਪਰੇਸ਼ਾਨ ਤੇ ਤੰਗ ਵੀ ਜ਼ਰੂਰ ਹੋਣਗੇ। ਸੋ ਇਹ ਡੇਟਾ ਸਾਨੂੰ ਇਹੀ ਦੱਸਦਾ ਹੈ ਜੀ। ਅਗਲਾ ਪੁਆਇੰਟ, ਲਿਵਿੰਗ ਕੋਸਟ। ਤੁਸੀਂ ਗੱਲਾਂ ਸੁਣੀਆਂ ਹੋਣਗੀਆਂ ਕਿ ਉੱਥੇ ਤਾਂ ਖਰਚੇ ਬਹੁਤ ਵੱਧ ਗਏ ਆ, ਉੱਥੇ ਤਾਂ ਫੀਸਾਂ ਬਹੁਤ ਵੱਧ ਗਈਆਂ ਆ, ਮਹਿੰਗਾਈ ਬਹੁਤ ਹੋ ਗਈ ਆ, ਗਰੋਸਰੀ ਬਹੁਤ ਮਹਿੰਗੀ ਹੋ ਗਈ ਆ। ਹਾਂਜੀ ਹੋ ਗਈ ਆ। ਤੇ ਤੁਸੀਂ ਆਮ ਬੋਲਚਾਲ ਦੇ ਵਿੱਚ ਇਹ ਵੀ ਸੁਣਿਆ ਹੋਊਗਾ ਕਿ ਉੱਥੇ ਤਾਂ ਘਰਾਂ ਦੇ ਰੈਂਟ ਬਹੁਤ ਵੱਧ ਗਏ ਨੇ, ਘਰ ਲੈਣਾ ਸੌਖਾ ਕਿਤੇ, ਆਪਦਾ ਘਰ ਲੈਣਾ ਬਹੁਤ ਔਖਾ ਆ। ਹੁਣ ਘਰਾਂ ਦਾ ਰੈਂਟ ਕਿਸ ਪਰਸੈਂਟੇਜ ਨਾਲ ਵਧਿਆ, ਆਪਾਂ ਉਹ ਵੀ ਦੇਖ ਲੈਂਦੇ ਹਾਂ ਜੀ। ਹੁਣ 2015 ਦੇ ਵਿੱਚ ਜਿਹੜਾ ਰੇਟ ਹੁੰਦਾ, ਮੰਨ ਲਓ 100 ਰੁਪਈਆ ਸੀਗਾ ਕਿਰਾਇਆ ਕਿਸੇ ਘਰ ਦਾ, ਉਹ ਅਗਲੇ ਸਾਲ 102 ਰੁਪਈਏ ਹੋਊਗਾ, ਉਹਨੂੰ ਪਰਸੈਂਟੇਜ ਕਾਊਂਟ ਕਰਦੇ ਆ। ਸੋ 2015 ਦੇ ਵਿੱਚ 2% ਗਰੋਥ ਸੀਗੀ ਰੈਂਟ ਦੀ, 2016 ਵਿੱਚ 2.1, 2.1, 3, 2, ਹੁਣ 2020 ਦੀ ਗੱਲ ਕਰ ਲਓ 1.9% ਦੀ ਗਰੋਥ। ਸੋ ਜਿਵੇਂ ਹੀ ਫਿਰ ਕਰੋਨਾ ਖਤਮ ਹੋਇਆ 2021 ਤੋਂ ਬਾਅਦ 2022 ਚ ਆਪਣੇ ਕਿੰਨੇ ਸਟੂਡੈਂਟ ਗਏ, ਤੇ ਤੁਸੀਂ ਦੇਖੋ ਰੈਂਟ ਦੇ ਵਿੱਚ ਗਰੋਥ 9.1%।
ਇੰਨਾ ਜ਼ਿਆਦਾ ਰੈਂਟ ਦੇ ਵਿੱਚ, ਜੋ ਕਿ ਪਿਛਲੇ, ਜੇ ਮੈਂ ਜੋੜਦਾ ਪਿਛਲੇ 4-5 ਸਾਲਾਂ ਨੂੰ ਮਿਲਾ ਕੇ। ਫਿਰ ਅਗਲੇ ਸਾਲ 8% ਗਰੋਥ, ਫਿਰ ਥੋੜ੍ਹਾ ਕੰਟਰੋਲ 2024 ਵਿੱਚ ਕੀਤਾ ਗਿਆ, ਕਾਫੀ ਹਾਰਡ ਸਟੈਪ ਲਿਆ ਗਿਆ ਸਰਕਾਰ ਦੇ ਦੁਆਰਾ ਤੇ ਥੋੜ੍ਹਾ ਘਟਿਆ ਆ। ਲੇਕਿਨ ਹਜੇ ਇਹ ਸਾਡੇ ਕੋਲ 2024 ਦਾ ਫਾਈਨਲ ਡੇਟਾ ਨਹੀਂ ਹੈਗਾ ਇਹ, ਕਿਉਂਕਿ ਹਜੇ ਆਪਣਾ 25 ਸਟਾਰਟ ਹੋਇਆ, ਡੇਟਾ ਆਉਣਾ, ਫਾਈਨੈਂਸ਼ੀਅਲ ਈਅਰ ਖਤਮ ਹੋਣਾ ਹਜੇ, ਮਤਲਬ ਇਹ ਸਟਾਰਟਿੰਗ ਦਾ ਆ, ਤੇ ਇਹ ਵੀ ਐਕਸਪੈਕਟਡ ਹੈ ਕਿ ਇਹ ਵੀ ਵੱਧ ਕੇ 8, 9, 10% ਤੇ ਜਾਊਗਾ। ਸੋ ਰੈਂਟ ਦੀ ਪਰਸੈਂਟੇਜ ਦੇਖੋ ਕਿੰਨੀ ਵੱਧ ਚੁੱਕੀ ਹੈ, ਤੇ ਜਦੋਂ ਰੈਂਟ ਵਧੂਗਾ ਤਾਂ ਲਿਵਿੰਗ ਕੋਸਟ ਤਾਂ ਓਬਵੀਅਸ ਵਧੂਗੀ। ਤਾਂ ਕਿਤੇ ਇਹੀ ਕਾਰਨ ਤਾਂ ਨਹੀਂ ਹੈਗਾ ਵੀ ਲੋਕੀ ਸੋਚ ਰਹੇ ਕਿ ਹੁਣ ਆਪਾਂ ਵਾਪਸ ਨੂੰ ਚੱਲੀਏ, ਇੱਥੇ ਹੁਣ ਕੀ ਰੱਖਿਆ ਆ? ਪਰ ਚਲੋ ਖੈਰ, ਜਿੱਦਾਂ ਹੁੰਦਾ, ਕਹਿੰਦੇ ਮਹਿੰਗਾਈ ਵੀ ਵੱਧਦੀ ਆ ਤੇ ਖਰਚੇ ਵੱਧਦੇ ਆ ਤੇ ਕਮਾਈ ਵੀ ਵੱਧ ਜਾਂਦੀ ਆ ਜੀ। ਇੱਕ ਹੋਰ ਬਹੁਤ ਵੱਡਾ ਮਸਲਾ ਜਿਹੜਾ ਇਸ ਸਮੇਂ ਉੱਠ ਕੇ ਆ ਰਿਹਾ ਆ, ਉਹ ਹੈਗਾ ਇੰਟਰਨੈਸ਼ਨਲ ਪਾਲਿਸੀਜ਼ ਦਾ, ਇੰਟਰਨੈਸ਼ਨਲ ਪੋਲਿਟਿਕਸ ਦਾ। ਹਰ ਇੱਕ ਦੇਸ਼ ਪਹਿਲਾਂ ਸੀਗਾ, ਜਿਹੜਾ ਪਹਿਲਾਂ ਦੀ ਗੱਲ ਕਰ ਲਈਏ, ਹਰ ਇੱਕ ਦੇਸ਼ ਦੇ ਵਿੱਚ ਹੁੰਦਾ ਸੀਗਾ ਕਿ ਹਾਂਜੀ, ਅਸੀਂ ਜਿਹੜੇ ਬਾਹਰਲੇ ਲੋਕ ਉਹਨਾਂ ਨੂੰ ਆਪਣੇ ਦੇਸ਼ ਦੇ ਵਿੱਚ ਜ਼ਰੂਰ ਆਉਣ ਦੇਵਾਂਗੇ, ਲੇਕਿਨ ਹੌਲੀ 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 ਸਿਆਸਤ ਬਦਲਦੀ ਜਾ ਰਹੀ ਹੈ ਜੀ। ਇੱਕ ਹੋ ਚੁੱਕਾ ਜਿਵੇਂ ਆਪਾਂ ਕਹਿੰਦੇ ਅਮਰੀਕਾ ਕਹਿੰਦਾ ਜੀ ਮੈਂ ਹੀ ਪਹਿਲਾਂ, ਅਮਰੀਕਾ ਫਸਟ, ਕੈਨੇਡਾ ਫਸਟ। ਸੋ ਕਿਤੇ ਨਾ ਕਿਤੇ ਜਿਹੜੇ ਉੱਥੋਂ ਦੇ ਲੋਕ ਆ, ਹੁਣ ਵੋਟ ਇਸ ਕੰਮ ਦੇ ਉੱਤੇ ਪਾਉਣ ਲੱਗ ਪਿਆ ਕਿ ਪਹਿਲਾਂ ਤੁਸੀਂ ਸਾਡੇ ਲੋਕਾਂ ਨੂੰ ਕੰਮ ਦੇਵੋ, ਬਾਹਰਲੇ ਲੋਕਾਂ ਨੂੰ ਕੰਮ ਨਾ ਦੇਵੋ। ਇਹਦਾ ਰਿਜ਼ਲਟ ਨਿਕਲ ਕੇ ਕੀ ਆਇਆ? ਅਸੀਂ ਪਿੱਛੇ ਜਿਹਾ ਦੇਖਿਆ 2 ਤੋਂ 3 ਜਹਾਜ਼ ਅਮਰੀਕਾ ਨੇ ਭਰ ਕੇ ਭੇਜ ਦਿੱਤੇ ਆ, ਤੇ ਹੋ ਸਕਦਾ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਨਾ ਹੋਵੇ, ਇਦਾਂ ਦੇ ਜਹਾਜ਼ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਕੈਨੇਡਾ ਜਾਂ ਦੂਜੇ ਮੁਲਕਾਂ ਤੋਂ ਵੀ ਦੇਖਣ ਨੂੰ ਮਿਲਣ, ਕਿਉਂਕਿ ਉਹਨਾਂ ਨੇ ਹੁਣ ਵੋਟਾਂ ਇਸ ਪਾਵਰ ਤੇ ਲੈਣੀਆਂ ਨਾ, ਜਿਵੇਂ ਆਪਣੇ ਵਾਲੇ ਧਰਮ ਦੀ ਲੜਾਈ ਕਰਦੇ ਆ, ਕਿਉਂਕਿ ਸਾਡੇ ਦੇਸ਼ 'ਚ ਬਾਹਰੋਂ ਲੋਕੀ ਘੱਟ ਆਉਂਦੇ ਆ, ਹੁਣ ਉੱਥੋਂ ਲੋਕੀ ਬਾਹਰੋਂ ਜ਼ਿਆਦਾ ਜਾਂਦੇ ਆ, ਤਾਂ ਕਰਕੇ ਉਹਨਾਂ ਨੇ ਧਰਮ ਦੀ ਲੜਾਈ ਛੱਡ ਕੇ ਉਹਨਾਂ ਨੇ ਲੜਾਈ ਕਿਹੜੀ ਸ਼ੁਰੂ ਕਰ ਲਈ ਆ ਵੋਟਾਂ ਦੇ ਚੱਕਰ ਦੇ ਵਿੱਚ ਕਿ ਅਸੀਂ ਬਾਹਰੀ ਵਰਸਸ ਆਪਣੇ, ਜਾਂ ਤਾਂ ਅਮਰੀਕਾ ਵਾਲੇ ਹੋਣਗੇ ਜਾਂ ਕੈਨੇਡਾ ਵਾਲੇ ਹੋਣਗੇ, ਬਾਕੀ ਭਾਈ ਭਜਾਓ ਇੱਥੋਂ। ਸੋ ਇਸ ਲੜਾਈ ਦਾ ਜਿਹੜਾ ਖਾਮਿਆਜ਼ਾ ਕਿਹਨਾਂ ਨੂੰ ਭੁਗਤਣਾ ਪੈ ਰਿਹਾ ਆ? ਉਹ ਲੋਕੀ ਜਿਹੜੇ ਇੱਥੋਂ ਗਏ ਨੇ। ਤੇ ਹਾਲਾਤ ਇਦਾਂ ਦੇ ਹੋ ਚੁੱਕੇ ਨੇ, ਇੱਥੇ ਅਸੀਂ ਕੁਝ ਛੱਡਿਆ ਨੀਗਾ, ਉੱਥੇ ਸਾਨੂੰ ਹੁਣ ਰੱਖ ਨਹੀਂ ਰਹੇ। ਜਿਹੜਾ ਘਰ ਅਸੀਂ ਜਾ ਕੇ ਖਰੀਦਿਆ ਸੀਗਾ, ਉਹਨਾਂ ਨੇ ਸਾਨੂੰ ਜ਼ਮੀਨ ਤੱਕ ਨਹੀਂ ਦਿੱਤੀ, ਕਹਿੰਦੇ ਭਾਈ ਤੁਹਾਡਾ ਢਾਂਚਾ ਜਿਹਾ ਉੱਤਲਾ ਲੈਣਾ ਚੱਕ ਲਓ, ਇਹ ਜ਼ਮੀਨ ਤਾਂ ਕੈਨੇਡਾ ਦੀ ਹੈ ਭਾਈ, ਤੁਹਾਨੂੰ ਨਹੀਂ ਮਿਲੀ ਜੀ। ਤੇ ਅਸੀਂ ਇੱਥੇ ਜਿਹੜੀ ਸਾਡੇ ਦਾਦਿਆਂ ਪੜਦਾਦਿਆਂ ਨੇ ਮਿਹਨਤ ਕਰਕੇ ਬਣਾਈ ਸੀ, ਉਹ ਵੀ ਵੇਚ ਲਈ ਕਈਆਂ ਨੇ। ਤਾਂ ਇਸ ਤੋਂ ਬਾਅਦ ਇੱਕ ਹੋਰ ਬਹੁਤ ਵੱਡਾ ਮਸਲਾ ਉਹ ਕੀ ਆ ਕਿ ਕੈਨੇਡਾ ਦਾ ਜਿਹੜਾ ਹਾਲਾਤ ਨੇ, ਸਾਡੇ ਇੱਥੋਂ ਲੋਕੀ ਇਹ ਕਹਿ ਕੇ ਜਾਂਦੇ ਸੀਗੇ ਕਿ ਉੱਥੋਂ ਦਾ ਮਾਹੌਲ ਬਹੁਤ ਵਧੀਆ ਆ, ਪੰਜਾਬ 'ਚ ਇੱਥੇ ਤਾਂ ਲੜਾਈਆਂ ਹੁੰਦੀਆਂ ਯਾਰ, ਇੱਥੇ ਸਾਡੇ ਜਵਾਕ ਵਿਗੜ ਜਾਣਗੇ। ਦੇਖਿਆ ਸੀ ਨਾ ਆਪਾਂ, ਇੱਥੇ ਸਾਡੇ ਜਵਾਕ ਵਿਗੜ ਜਾਣਗੇ, ਇੱਥੇ ਤਾਂ ਨਸ਼ੇ ਪੱਤੇ ਹੁੰਦੇ ਆ, ਇੱਥੇ ਤਾਂ ਮੰਡੀਰ ਲੜਦੀ ਫਿਰਦੀ ਆ। ਹੁਣ ਕੁਝ ਇੱਦਾਂ ਦੀਆਂ ਤਸਵੀਰਾਂ ਸਾਨੂੰ ਕੈਨੇਡਾ ਤੋਂ ਆਉਣ ਲੱਗ ਪਈਆਂ ਕਿ ਮੰਡੀਰ ਲੜਦੀ ਫਿਰਦੀ ਆ, ਨਸ਼ੇ ਉੱਥੇ ਚੱਲਦੇ ਆ। ਇਹ ਜਿਹੜਾ ਸਾਈਕੋਲੋਜੀਕਲ ਇੰਪੈਕਟ ਆ ਕਿਤੇ ਨਾ ਕਿਤੇ ਬੱਚਿਆਂ ਉੱਤੇ, ਜ਼ਿਆਦਾ ਵਰਕਲੋਡ ਦਾ ਹੋਣਾ, ਸਟ੍ਰੈਸ ਦਾ ਹੋਣਾ। ਇੱਥੇ ਬੱਚਾ ਮਾਪਿਆਂ ਵਿੱਚ ਬੈਠਾ ਆ, ਕੁਛ ਚੀਜ਼ਾਂ ਦੇ ਜਿਹੜੇ ਰਿਜ਼ਲਟ ਆ ਉਹ ਲੰਬੇ ਸਮੇਂ ਬਾਅਦ ਸਾਨੂੰ ਪਤਾ ਲੱਗਦੇ ਨੇ। ਇੱਥੇ ਬੱਚਾ ਮਾਪਿਆਂ ਵਿੱਚ ਬੈਠਾ, ਕੋਈ ਮੁਸੀਬਤ ਹੋਊਗੀ ਤਾਂ ਉਹਦਾ ਹੱਲ ਕਰਨਗੇ। ਆ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ, ਇੱਕ ਬੱਚੀ ਨੂੰ ਗੋਰਾ ਕਿਸ ਬੇਰਹਿਮੀ ਨਾਲ ਉਹਨੂੰ ਕੁੱਟ ਰਿਹਾ ਆ। ਲੈ ਤਾਂ ਉਹ ਪੰਜਾਬ 'ਚ ਧੀ ਹੁੰਦੀ ਨਾ ਤੇ ਉਹਦੇ ਉੱਤੇ ਕੋਈ ਹੱਥ ਚੱਕ ਜਾਂਦਾ, ਉਹਦਾ ਪਿਓ ਜਿੱਡਾ ਮਰਜ਼ੀ ਅਮੀਰ ਜਾਂ ਗਰੀਬ ਹੁੰਦਾ, ਉਹ ਕਹਿੰਦਾ ਇਹ ਬੰਦੇ ਨੂੰ ਨਹੀਂ ਮੈਂ ਛੱਡਣਾ। ਤੇ ਸ਼ਾਇਦ ਉਸ ਧੀ ਦਾ ਪਿਓ ਅੱਜ ਬੇਬਸ ਹੋ ਕੇ ਉਸ ਵੀਡੀਓ ਨੂੰ ਦੇਖ ਕੇ ਅੱਖਾਂ ਭਰ ਆਉਂਦਾ ਹੋਊਗਾ।
ਯਾਰ, ਜਿਹੜੇ ਬੱਚੇ ਅਸੀਂ ਇੰਨੇ ਲਾਡਾਂ ਪਿਆਰਾਂ ਨਾਲ ਪਾਲੇ ਆ, ਅਸੀਂ ਉਹ ਧੱਕੇ ਖਾਣ ਨੂੰ ਬਾਹਰ ਤੋਰ ਦਿੱਤੇ ਆ। ਅਸੀਂ ਪੰਜਾਬ ਦੇ ਵਿੱਚ ਆਪਦੀ ਧੀ ਨੂੰ, 18-20 ਸਾਲ ਦੀ ਧੀ ਨੂੰ ਇਕੱਲੀ ਨੂੰ ਬਾਜ਼ਾਰ ਨਹੀਂ ਭੇਜਦੇ ਵੀ ਛੱਡ ਕੀ ਕਰਨਾ, ਤੇ ਹਜ਼ਾਰਾਂ ਲੱਖਾਂ ਲੱਖਾਂ ਰੁਪਈਆ ਲਾ ਕੇ ਅਸੀਂ ਉਹਨੂੰ ਬਾਹਰ ਭੇਜ ਦਿੰਦੇ ਹਾਂ ਵੀ ਤੂੰ ਜਾ ਕੇ ਬੀਬਾ ਉੱਥੇ ਕੰਮ ਕਰ ਲਾ। ਕਿਹੜੇ ਮਾਈਂਡਸੈਟ ਦੇ ਅਸੀਂ ਹੋ ਚੁੱਕੇ ਹਾਂ, ਸਾਨੂੰ ਨਹੀਂ ਪਤਾ। ਸੋ ਇਹ ਕੀ ਹੋ ਚੁੱਕਾ ਮਾਹੌਲ ਹੁਣ ਉੱਥੇ ਵੀ ਇਹ ਹੋ ਚੁੱਕਾ। ਤੇ ਤਾਂ ਕਰਕੇ ਇੱਕ ਹੋਰ ਗੱਲ, ਜਿਹੜੇ ਲੋਕੀ ਉੱਥੇ ਮੈਰਿਜ ਕਰਾ ਚੁੱਕੇ ਨੇ, ਬੱਚੇ ਹੋ ਚੁੱਕੇ ਨੇ, ਉਹਨਾਂ ਨੇ ਦੇਖਿਆ ਕਿ ਸਾਡੇ ਬੱਚੇ ਜਦੋਂ ਸਕੂਲਾਂ ਵਿੱਚ ਜਾਣ ਲੱਗ ਪਏ, ਉਹ ਤਾਂ ਸਾਡੀ ਗੱਲ ਹੀ ਨਹੀਂ ਸੁਣਦੇ, ਉਹ ਤਾਂ ਇੱਕ ਬਾਹਰਲੇ ਕਲਚਰ ਨੂੰ ਤੁਰੇ ਜਾ ਰਿਹਾ। ਸੋ ਤਾਂ ਕਰਕੇ ਉਹ ਵੀ ਸੋਚਦੇ ਕਿ ਹੁਣ ਅਸੀਂ ਵਾਪਸ ਆਪਣੇ ਦੇਸ਼ ਵੱਲੋਂ ਚੱਲੀਏ, ਜਿਹਦਾ ਰਿਜ਼ਲਟ ਸਾਨੂੰ ਦੇਖਣ ਨੂੰ ਮਿਲ ਰਿਹਾ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਰਿਜ਼ਲਟ ਹੋਰ ਵਧੂਗਾ ਜੀ। ਪੰਜਾਬ ਵੱਲੋਂ ਲੱਗ ਰਿਹਾ ਕਿ ਲੋਕੀ ਹੌਲੀ ਹੌਲੀ ਪੰਜਾਬ ਵੱਲੋਂ ਆਉਣਗੇ। ਈਵਨ ਪੰਜਾਬ ਸਰਕਾਰ ਨੇ ਵੀ ਕਾਫੀ ਵਧੀਆ ਸਟੈਪ ਕੁਝ ਲਏ ਨੇ, ਜਿਹੜੀਆਂ ਇਹ ਤੋਂ ਪਹਿਲਾਂ ਵੀ ਸਰਕਾਰਾਂ ਸੀਗੀਆਂ, ਹੁਣ ਵੀ ਸਰਕਾਰਾਂ ਨੇ ਬੱਚਿਆਂ ਨੂੰ ਹੌਲੀ ਹੌਲੀ ਸਰਕਾਰੀ ਨੌਕਰੀਆਂ ਵੱਲੋਂ ਪ੍ਰਮੋਟ ਕਰ ਰਹੇ। ਤੇ ਸਰਕਾਰ ਨੂੰ ਵੀ ਲੋੜ ਹੈ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦਾ ਯੂਥ ਪੰਜਾਬ 'ਚ ਰਹੇ, ਤੇ ਨਸ਼ੇ ਉੱਤੇ ਕੰਟਰੋਲ ਕਰਨ ਦੀ ਬਹੁਤ ਲੋੜ ਹੈ। ਅੱਜ ਜਿਹੜਾ ਇੰਨਾ ਹੌਲੀ ਹੌਲੀ ਜਿਹਦਾ ਜੀ ਕਰਦਾ ਜਿਹਨੂੰ ਚੌਂਕ 'ਚ ਫੜ ਕੇ ਕੁੱਟ ਲੈਂਦਾ, ਕਦੇ ਕਿਸੇ ਨੂੰ ਗੋਲੀ ਵੱਜ ਗਈ, ਕੋਈ ਜਵਾਕ ਨੂੰ ਕਿਡਨੈਪ ਕਰ ਲਿਆ, ਇਹਨਾਂ ਚੀਜ਼ਾਂ ਉੱਤੇ ਕੰਟਰੋਲ ਕਰਨ ਦੀ ਲੋੜ ਹੈ। ਜਿਹੜਾ ਹਊਆ ਬਣਾਇਆ ਗਿਆ ਹੈ ਪੰਜਾਬ ਦਾ ਮਾਹੌਲ ਖਰਾਬ ਹੈ, ਪੰਜਾਬ ਦਾ ਮਾਹੌਲ ਠੀਕ ਕਰਨ ਦੀ ਲੋੜ ਹੈ, ਤਾਂ ਕਿ ਇਹ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਪਵਿੱਤਰ ਧਰਤੀ ਹੈ, ਜਿਹਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਜਿੱਥੇ ਸਾਡੇ ਦਾਦਿਆਂ ਪੜਦਾਦਿਆਂ ਨੇ ਆਪਣਾ ਜਨਮ ਵੀ ਲਿਆ ਤੇ ਆਪਣੀ ਜ਼ਿੰਦਗੀ ਬਿਤਾਈ ਆ, ਜਿੱਥੇ ਸਾਡੇ ਕੋਲ ਸਾਡੀ ਜ਼ਮੀਨ ਆ, ਉਹ ਧਰਤੀ ਛੱਡਣ ਨੂੰ ਕੋਈ ਮਜਬੂਰ ਨਾ ਹੋਵੇ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦੇ ਨਾਲ ਨਾਲ ਜੇ ਤੁਸੀਂ PCS ਦੀ ਤਿਆਰੀ ਕਰਦੇ ਹੋ ਤੇ ਆਪਣੀ ਸਵੇਰੇ 9 ਵਜੇ ਪੰਜਾਬ PCS ਅੱਡਾ 24/7 ਦੇ ਇਸੇ YouTube channel ਉੱਤੇ ਕਲਾਸ ਹੁੰਦੀ ਹੈ, ਸਵੇਰੇ 9 ਵਜੇ ਕਲਾਸ ਜ਼ਰੂਰ ਲਾਇਆ ਕਰੋ। ਤੇ ਜੇ ਤੁਸੀਂ ਵੀ PCS ਦੀ ਤਿਆਰੀ ਕਰਦੇ ਹੋ ਤੇ ਆਪਣੇ ਕੋਲ ਜਿਹੜੇ ਹੈਗੇ ਬਹੁਤ ਸਾਰੇ ਬੈਚ ਨੇ, ਤੁਸੀਂ ਬੈਚ ਵੀ ਜੁਆਇਨ ਕਰ ਸਕਦੇ ਹੋ, ਕਲਾਸਿਸ ਅਟੈਂਡ ਕਰ ਸਕਦੇ ਹੋ। ਇੱਕ ਹੈ ਸਾਡੇ ਕੋਲ ਰਿਕਾਰਡਡ ਬੈਚ, ਜਿਸ ਦੀ ਫੀਸ 5000 ਰੁਪਈਆ ਹੈ। ਦੂਜਾ ਹੈ ਰਿਕਾਰਡਡ ਪਲੱਸ ਲਾਈਵ ਬੈਚ, ਇਹਦੀ ਫੀਸ 10,000 ਰੁਪਈਆ ਹੈ। ਤੇ ਪ੍ਰੀ ਪਲੱਸ ਮੇਨਸ ਦੀ ਤਿਆਰੀ ਜੇ ਤੁਸੀਂ ਕਰਨੀ ਹੈ PCS ਦੀ, ਇਸ ਦੀ ਫੀਸ 20,000 ਰੁਪਈਆ ਹੈ। ਸੋ ਤੁਸੀਂ ਆਪਦੀ ਤਿਆਰੀ ਕਰੋ ਤੇ ਪੰਜਾਬ ਦੇ ਵਿੱਚ ਅਫਸਰ ਬਣ ਕੇ ਆਪਣੇ ਮਾਪਿਆਂ ਦੇ ਸੁਪਨੇ ਨੂੰ ਸੱਚ ਕਰੋ। ਐਡਮਿਸ਼ਨ ਲੈਣ ਦੇ ਲਈ, ਬੈਚ ਦੇ ਬਾਰੇ ਹੋਰ ਜਾਣਕਾਰੀ ਲੈਣ ਦੇ ਲਈ ਨੰਬਰ ਦੱਸਿਆ ਗਿਆ ਆ, ਇਸ ਨੰਬਰ ਦੇ ਉੱਤੇ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ, ਜਾਂ ਕਿਸੇ ਹੋਰ ਐਗਜ਼ਾਮ ਦੀ ਤਿਆਰੀ ਕਰਦੇ ਹੋ, ਜਾਣਕਾਰੀ ਲੈਣੀ ਹੋਵੇ ਤਾਂ ਵੀ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਜੀ। ਠੀਕ ਹੈ। ਸੋ ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਦੋਸਤਾਂ ਤੱਕ ਇਹਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।